ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ ਸਵੇਰ ਤੋਂ ਐਸਕੇਮ ਨਾਨਪ੍ਰੀਟੀਕਲ ਦੇ ਆਗੂ ਸਹਿਬਾਨ ਕੇ ਐਮਐਮ ਦੇ ਆਗੂ ਸਹਿਬਾਨ ਸਭ ਦੇ ਕਰਾਚਾ ਸ਼ੋਪੇਮਾਰੀ ਕਰਕੇ ਬਹੁਤ ਵੱਡੀ ਗਿਣਤੀ ਚ ਆਗੂ ਸਹਿਬਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਿਸੇ ਨੂੰ ਕਰਦੇ ਰਿਟੇਨ ਕਰ ਲਿਆ ਬਹੁਤਿਆਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਜਿਸ ਤਰ੍ਹਾਂ ਕਾਕੇ ਕੋਠੜੇ ਦਾ ਪਤਾ ਲੱਗਾ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਇਹਨ ਗੱਲ ਇਹ ਹੈ ਕਿ ਜਿਸ ਤਰ੍ਹਾਂ ਦੀ ਭਵੰਤਮਾਨ ਬਿਆਨਬਾਜ਼ੀ ਕਰ ਰਿਹਾ ਹੈ ਉਸ ਬਿਆਨਬਾਜ਼ੀ ਦੇ ਜਵਾਬ ਦੇ ਲਈ ਸਾਨੂੰ ਲੋੜ ਹੈ ਕਿ ਅਸੀਂ ਅੱਜ ਮੌਕੇ ਦੇ ਉੱਤੇ ਉਹਨੂੰ ਉਸ ਕੱਲ ਦਾ ਜਵਾਬ ਦੇਗੀ ਕਿ ਅਸੀਂ ਲੋਕਤੰਤਰ ਦੇਸ਼ ਦੇ ਵਿੱਚ ਵਸਦੇ ਹਾਂ ਤੇ ਇਸ ਦੇਸ਼ ਦੇ ਵਿੱਚ ਸਾਡੇ ਸੰਵਿਧਾਨ ਨੇ ਸਾਨੂੰ ਅਧਿਕਾਰ ਦਿੱਤਾ ਹੋਇਆ ਹੈ ਕਿ ਕੋਈ ਵੀ ਵਿਅਕਤੀ ਜਦੋਂ ਕਿਸੇ ਦੀ ਗੱਲ ਮੰਨੀ ਨਾ ਜਾਏ ਸਰਕਾਰ ਉਹਨਾਂ ਦੀ ਗੱਲ ਨਾ ਸੁਣੇ ਜਿਸ ਤਰ੍ਹਾਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਅੰਦਰ ਕਿਸਾਨਾਂ ਨੂੰ ਦੁੱਖ ਸੁਣ ਨਹੀਂ ਦਿੱਤਾ ਜਾ ਰਿਹਾ ਵੜ ਨਹੀਂ ਦਿੱਤਾ ਜਾਂਦਾ ਉਸੇ ਤਰ੍ਹਾਂ ਦਿੱਲੀ ਦੇ ਅੰਦਰ ਕਿਸਾਨਾਂ ਨੂੰ ਵੜ ਨਹੀਂ ਦਿੱਤਾ ਜਾ ਰਿਹਾ ਇੱਥੇ ਸਵਾਲ ਉੱਠਣੇ ਸੁਭਾਵਕ ਹੈ ਇਹ ਦਿੱਤੇ ਪ੍ਰਟੈਸਟ ਹੋਣਾ ਤੇ ਰਾਈਟ ਲੈਣਾ ਇਸ ਰਾਈਟ ਨੂੰ ਬਹਾਲ ਕਰਵਾਉਣਾ ਜ਼ਰੂਰੀ ਹੈ ਔਰ ਸਮੇਂ ਦੀ ਲੋੜ ਹੈ ਔਰ ਬੇਇਨਸਾਫੀ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਥਾਣਿਆਂ ਦੇ ਵਿੱਚ ਬਿਨਾਂ ਕਿਸੇ ਗੱਲ ਤੋਂ ਬੰਦ ਕਰ ਦੇਣਾ ਇਹ ਮੈਨੂੰ ਲੱਗਦਾ ਲੋਕਤੰਤਰ ਦੇ ਉੱਦਾਂ ਕਲਾ ਘੁੱਟਣ ਵਾਲੀ ਗੱਲ ਕੀਤੀ ਹੈ ਭਵੰਤਮਾਨ ਸਰਕਾਰ ਨੇ ਔਰ ਉਹ ਸਰਕਾਰ ਨੇ ਕੀਤੀ ਹੈ ਜਿਹੜੀ ਸਰਕਾਰ ਜਦੋਂ ਭਵੰਤਮਾਨ ਜਾਂ ਮਨੀਸ਼ ਸ਼ੋਧਿਆ ਜਾਂ ਹੋਰ ਇਹਨਾਂ ਦੇ ਆਗੂਆਂ ਨੂੰ ਜੇਲ੍ਹ ਦੱਕਣ ਰੱਖਣ ਦੀਆਂ ਕੋਸ਼ਸ਼ਾਂ ਹੋਈਆਂ ਘੁਟਾਲਿਆਂ 'ਚ ਫੜੇ ਗਏ ਈਆ ਇਹ ਪਾਰਟੀ ਖੁਦ ਸਾਡਾ ਦੇਸ਼ ਸਾਡੀ ਸਟੇਟ ਦਾ ਮੁੱਖ ਮੰਤਰੀ ਜਾ ਕੇ ਦਿੱਲੀ ਦੇ ਵਿੱਚ ਧਰਨੇ ਦਿੰਦਾ ਰਿਹਾ ਹੈ ਤਾਂ ਉਹ ਮੁੱਖ ਮੰਤਰੀ ਅੱਜ ਇਹ ਕਵੇ ਕਿ ਧਰਨਾ ਦੇਣਾ ਪ੍ਰੋਟੈਸਟ ਕਰਨਾ ਇਹ ਜਾਂ ਮਤਲਬ ਹੜਤਾਲਾ ਕਰਨੀਆਂ ਇਹ ਗੈਰ ਸਵਿਧਾਨਕ ਮੰਨੇ ਜਾਣਗੇ ਖਿਲ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਏਗੀ ਇਹ ਹੈ ਤੇ ਨਿੰਦਨਯੋਗ ਬਿਆਨ فرمایا ਕਹਿਣਾ ਚਾਹਣਾ ਭਗਵਾਨ ਤੁਮਾਰਨ ਦੱਸ ਦੇਣਾ ਚਾਹਣਾ ਹੈ ਕਿ ਅੱਜ ਭਾਵੇਂ ਤੁਸੀਂ ਵੱਡੀ ਪਦਰ ਦੇ ਉੱਤੇ ਕਿਸਾਨਾਂ ਗੱਲ ਨੂੰ ਡਿਟੇਨ ਕੀਤਾ ਹੈ ਲੇਕਿਨ ਕਿਸਾਨ ਵੱਖ-ਵੱਖ ਇਲਾਕਿਆਂ ਚ ਵੱਖ-ਵੱਖ ਬਲਾਕਾਂ ਚੋਂ ਜਲਿਆ ਚੋਂ ਸ਼ੰਗੂ ਬਾਰਡਰ ਦੇ ਉੱਤੇ ਫੇਰ ਵੀ ਪਹੁੰਚਾਂਗੇ ਔਰ ਆਪਦੀ ਗੱਲ ਰੱਖਣ ਲਈ ਜਾਣਗੇ ਔਰ ਇਹ ਜਾਣਾ ਬੜਦਾ ਹੈ ਨਾਲ ਨਾਲ ਇਹ ਗੱਲ ਕਹਿਣੀ ਚਾਹਣਾ ਹੈ ਕਿ ਕੱਲ ਤੋਂ ਲੈ ਕੇ ਪੱਤਰਕਾਰਾਂ ਨੇ ਬਹੁਤ ਤਿੰਨ ਵਾਰ ਕੋਸ਼ਿਸ਼ ਕੀਤੀ ਹੈ ਮੇਰੇ ਨਾਲ ਗੱਲ ਕਰਨ ਦੀ ਮੈਨੂੰ ਮਿਲਣ ਦੀ ਲੇਕਿਨ ਉਹ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਇਹ ਬੜੀ ਦੁਖਦਾਈ ਗੱਲ ਹੈ ਕਿ ਕਿਸੇ ਬੰਦੇ ਨੂੰ ਪੱਤਰਕਾਰਤਾ ਦੀ ਲਾਈਨ ਤੇ ਕੰਮ ਕਰਨ ਵਾਲੇ ਲੋਕਾਂ ਨਾਲ ਪੱਤਰਕਾਰਾਂ ਨਾਲ ਵੀ ਨਾ ਮਿਲ ਦੇਣਾ ਤਾਂ ਕਿ ਲੋਕਾਂ ਦੇ ਵਿੱਚ ਆਵਾਜ਼ ਨਾ ਜਾਏ ਲੋਕੀ ਗੱਲ ਨਾ ਕਹਿ ਦੱਸ ਸਕਣ ਕਹਿ ਸਕਣ ਤਾਂ ਇਹ ਇੱਕ ਤਰ੍ਹਾਂ ਦਾ ਹੋਰ ਵੀ ਵੱਡਾ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦਾ ਤਰੀਕਾ ਜਿਹੜਾ ਭਵੰਤਮਾਨ ਸਰਕਾਰ ਤੇ ਇਥੋਂ ਦੇ ਪ੍ਰਸ਼ਾਸਨ ਵੱਲੋਂ ਵਰਤਿਆ ਜਾ ਰਿਹਾ ਹੈ ਇਹ ਅਤੀ ਨਿੰਦਨਯੋਗ ਆਵਾਜ਼ ਲੋਕਾਂ ਦੀ ਆਵਾਜ਼ ਕਿੰਨਾ ਚਿਰ ਦਬਾ ਕੇ ਰੱਖੀ ਜਾ ਸਕਦੀ ਹੈ ਭੁੱਲਣਾ ਨਹੀਂ ਚਾਹੀਦਾ ਸਰਕਾਰ ਨੂੰ ਕਿ ਜਿੰਨਾ ਦਬਾਓਗੇ ਉਨਾ ਹੀ ਆਵਾਜ਼ ਹੋਰ ਵੀ ਤਾਕਤ ਦੇ ਨਾਲ ਸ਼ਕਤੀ ਦੇ ਨਾਲ ਉੱਠੇਗੀ ਔਰ ਤੁਹਾਡਾ ਬਹੁਤ ਸਮਾਂ ਮੈਨੂੰ ਲੱਗਦਾ ਹੈ ਕਿ ਬਹੁਤ ਸਮਾਂ ਇਨੇ ਇਨ੍ਹਾਂ ਹਾਲਾਤਾਂ ਦੇ ਵਿੱਚ ਲੋਕਤੰਤਰ ਦਾ ਕੰਮ ਕਰਨ ਵਾਲੇ ਲੋਕਾਂ ਨੂੰ ਬਹੁਤਾ ਸਮਾਂ ਲੋਕ ਸਤਾ ਤੇ ਟਿਕਨ ਨਹੀਂ ਦਿੰਦੇ ਔਰ ਨਹੀਂ ਟਿਕਨ ਦੇਣਗੇ ਸੋ ਮੈਂ ਫਿਰ ਦੁਬਾਰਾ ਦੱਸ ਦੇਣਾ ਚਾਹਣਾ ਹੈ ਕਿ ਭਵੰਤਮਾਨ ਸਰਕਾਰ ਸਾਡਾ ਮੁੱਖ ਮੰਤਰੀ ਚਾਹੇ ਲੱਖ ਯਤਨ ਕਰ ਲੇ ਕਿ ਮੈਂ ਕਿਸਾਨਾਂ ਦੀ ਆਵਾਜ਼ ਚੁੱਕਣ ਨਹੀਂ ਦੇਣੀ ਇਹਨਾਂ ਨੂੰ ਬੋਲਣ ਨਹੀਂ ਦੇਣਾ ਇਹਨਾਂ ਨੂੰ ਸਾਹ ਨਹੀਂ ਕੱਢਣ ਦੇਣਾ ਇਹਨਾਂ ਨੂੰ ਧਰਨੇ ਨਹੀਂ ਦੇਣ ਦੇਣੇ ਇਹਦੇ ਆਰਦਾਂ ਨੂੰ ਡਿਟੇਨ ਕਰਕੇ ਧਰਨੇ ਨੂੰ ਅਸਫਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਲੇਕਿਨ ਫਿਰ ਵੀ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਦੇਖੋਗੇ ਅੱਜ ਸ਼ੰਭੂ ਬਾਰਡਰ ਸ਼ੰਭੂ ਥਾਣੇ ਵਾਲ ਨੂੰ ਜਾਣਗੇ ਜੇਕਰ ਸਿਰਫ ਇੱਕ ਦਿਨ ਦਾ ਪ੍ਰੋਗਰਾਮ ਸੀ ਸਾਡਾ ਸਿਰਫ ਇੱਕ ਦਿਨ ਦੇ ਪ੍ਰੋਗਰਾਮ ਨੂੰ ਹੁਣ ਇਹਨਾਂ ਨੇ ਸਾਡੇ ਅਰਧਮਾਂ ਨੂੰ ਡਟੇਨ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਇੱਕ ਹੋਰ ਨਵੇਂ ਅੰਦੋਲਨ ਦੀ ਸ਼ੁਰੂਆਤ ਕਿ ਕਰਵਾ ਦਿੱਤੀ ਹੈ ਸੋ ਅਸੀਂ ਕਹਾਂਗੇ ਭਵੰਤਮਾਨ ਸਰਕਾਰ ਨੂੰ ਕਿ ਤੁਰੰਤ ਸਾਡੇ ਸਾਰੇ ਦੇ ਸਾਰੇ ਆਗੂ ਰਿਹਾ ਕਰਨ ਕਰੇ ਕੀਤੇ ਜਾਣ ਪਰ ਸਾਨੂੰ ਸਾਡੇ ਲੋਕਾਂ ਨੂੰ ਮਿਲ ਕੇ ਆਪਦੀ ਗੱਲ ਰੱਖਣ ਦਾ ਮੌਕਾ ਦਿੱਤਾ ਜਾਏ ਤਾਂ ਕਿ ਅਸੀਂ ਦੇਸ਼ ਦਾ ਔਰ ਦੇਸ਼ ਦੇ ਲੋਕਾਂ ਦਾ ਲੋਕਤੰਤਰ ਦਾ ਅਧਿਕਾਰ ਹੈ ਜਿਹੜਾ ਆਪਣੀ ਆਵਾਜ਼ ਚੁੱਕਣ ਦਾ ਆਪਣੀ ਆਵਾਜ਼ ਕੱਢਣ ਦਾ ਉਹ ਅਧਿਕਾਰ ਬਚਾਇਆ ਜਾ